ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਬਸ ਵੀਡੀਓ ਸਕਿਪ ਨਾ ਕਰਿਓ, ਨਵਾਂ ਅਖਾੜਾ ਹੀ ਤੁਹਾਨੂੰ ਦਿਖਾਉਣ ਲੱਗੇ ਆ, ਘਬਰਾਓ ਨਾ। ਇਹ ਜਿਹੜਾ ਅਖਾੜਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ ਅਮਰ ਸਿੰਘ ਚਮਕੀਲਾ ਜੀ ਦਾ ਬੇਹੱਦ ਖੂਬਸੂਰਤ ਅਖਾੜਾ ਹੈ ਜੀ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜਿਹੜੇ ਏਰੀਏ 'ਚੋਂ ਇਹ ਅਖਾੜਾ ਨਿਕਲ ਕੇ ਆਇਆ ਜੀ, ਬਹੁਤ ਜਾਣੀ ਘੱਟ ਅਖਾੜੇ ਉਸ ਏਰੀਆ ਦੇ ਵਿੱਚ ਚਮਕੀਲਾ ਸਾਹਿਬ ਦੇ ਲੱਗੇ ਹੋਏ ਨੇ। ਇਸ ਵੀਡੀਓ ਦੇ ਵਿੱਚ ਵੀ ਤੁਸੀਂ ਵੇਖੋਗੇ, ਇੰਨਾ ਇਕੱਠ ਤੁਹਾਨੂੰ ਕਿਤੇ ਹੋਰ ਨਹੀਂ ਵੇਖਣ ਨੂੰ ਕਿਸੇ ਅਖਾੜੇ 'ਚ ਮਿਲਿਆ ਹੋਊਗਾ। ਤੇ ਅਖਾੜਾ ਹੈਗਾ ਜੀ fazilka ਸਾਈਡ ਦਾ, ਬਿਲਕੁਲ ਤਾਰ ਰਹਿ ਜਾਂਦੀ ਹੈ ਜੀ ਚਾਰ ਪੰਜ ਕਿਲੋਮੀਟਰ ਤੇ, ਬਿਲਕੁਲ ਬਾਰਡਰ ਨਾਲ ਸਟਿਆ ਹੋਇਆ ਪਿੰਡ ਹੈ ਜੀ ਇਹ। ਤੇ ਸਾਰੀ ਜਾਣਕਾਰੀ ਤੁਹਾਨੂੰ ਜਲਦ ਦਵਾਂਗੇ ਪਿੰਡ ਬਾਰੇ, ਕਿਹਨਾਂ ਦੇ ਵਿਆਹ 'ਚ ਲੱਗਿਆ ਸੀਗਾ ਇਹ। ਤੇ ਸੋਲਾਂ ਨੌ ਉੱਨੀ ਸੌ ਛਿਆਸੀ ਦਾ ਇਹ ਅਖਾੜਾ ਹੈ ਜੀ। ਤੇ ਪਿੰਡ ਪੁੰਡ ਤੁਹਾਨੂੰ ਸਾਰਾ ਆਪਾਂ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਹੁਣ ਤੁਸੀਂ ਆਹ ਛੇ ਸੱਤ ਮਿੰਟ ਦੀ ਇਹ ਵੀਡੀਓ ਇੰਜੋਏ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਿਆ। ਬਹੁਤ ਬਹੁਤ ਧੰਨਵਾਦ।
ਪੈ ਗਿਆ ਮੈਨੂੰ ਨਾਲ ਦਾ ਪੁੱਤ ਦੇਖੀ ਨਾ ਤੈਨੂੰ, ਵਕਤ ਵਕਤ ਪੈ ਗਿਆ ਮੈਨੂੰ, ਉਹ ਨਾਲ ਦਾ ਪੁੱਤ ਦੇਖੀ ਨਾ ਤੈਨੂੰ, ਮੈਥੋਂ ਜਿੰਦੜੀ ਢੋਲ ਕਮਾਵੇ ਪੁੱਤ ਜਾਂਦੀ ਵਾਰੀ, ਇੱਕ ਵਾਰ ਕਦੇ ਮੈਨੂੰ ਮਾਵੇ ਪੁੱਤ ਜਾਂਦੀ ਵਾਰੀ। ਹੁੰਦੀ ਹੋਣੀ ਏ ਤੂੰ ਤਰਸ ਨਾ ਕੀਤਾ, ਉਹ ਪੁੱਤ ਮੇਰਾ ਸਾਰੇ ਤੇਰੀ ਕੀਤਾ। ਹੁੰਦੀ ਹੋਣੀ ਏ ਤੂੰ ਤਰਸ ਨਾ ਕੀਤਾ, ਉਹ ਪੁੱਤ ਮੇਰਾ ਸਾਰੇ ਤੇਰੀ ਕੀਤਾ। ਉਹ ਉੱਡਦੇ ਲੋਟ ਤੇ ਕਾਵੇ ਪੁੱਤ ਜਾਂਦੀ ਵਾਰੀ, ਇੱਕ ਵਾਰ ਕਦੇ ਮੈਨੂੰ ਮਾਵੇ ਪੁੱਤ ਜਾਂਦੀ ਵਾਰੀ। ਆਖਰੀ ਬੋਲ ਹੈ ਔਰ ਆਖਰੀ ਬੋਲ ਤੁਹਾਡੇ ਸੁਣਨ ਵਾਲੇ ਮੈਂ ਇੱਕ ਇੱਕ ਨਾਲ ਸੁਣ ਕੇ ਥੋੜਾ ਜਿਹਾ ਰੱਖੂੰਗਾ। ਰੱਬ ਨਾ ਪੁੱਤ ਕਿਸੇ ਦਾ ਖੋਵੇ, ਉਹ ਤਾਰਾ ਲਾੜੀ ਬੁੱਕ ਬੁੱਕ ਰੋਵੇ। ਉਹ ਰੱਬ ਨਾ ਪੁੱਤ ਕਿਸੇ ਦਾ ਖੋਵੇ, ਉਹ ਤਾਰਾ ਲਾੜੀ ਬੁੱਕ ਬੁੱਕ ਰੋਵੇ। ਉਹ ਮਿੱਟ ਗਿਆ ਚਮਕੀਲੇ ਨਾ ਪੁੱਤ ਜਾਂਦੀ ਵਾਰੀ, ਇੱਕ ਵਾਰ ਕਦੇ ਮੈਨੂੰ ਮਾਵੇ ਪੁੱਤ ਜਾਂਦੀ ਵਾਰੀ। ਉਹ ਕੰਨ ਜਾਂਦੀ ਵਾਰੀ, ਉਹ ਲਾਲ ਜਾਂਦੀ ਵਾਰੀ, ਢੋਲ ਜਾਂਦੀ ਵਾਰੀ, ਉਹ ਬੱਕਰਾ ਜਾਂਦੀ ਵਾਰੀ, ਲਾਲ ਜਾਂਦੀ।
ਵਾਰੀ ਉਹਨਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਕੀ ਕਰਦਾ ਯਾਰ? ਆਈਟਮ ਬਿਲਕੁਲ ਨਵੀਂ। ਲੜੀਏ ਆਸੇ ਕਮਾਈ ਦੀ ਕਦੇ ਨਾ ਲੜੀਏ, ਉਹ ਵੈਰੀ ਕਰਦਾ ਕਦੀ ਕਦੇ ਨਹੀਂ ਖਾਈਦਾ। ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਉਹਨਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਉਹ ਕੰਨਿਆ ਕੁਮਾਰੀ ਨੂੰ ਨਿਕਾਲ ਕੱਢੀ ਦੀ, ਉਹ ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਕੰਨਿਆ ਕੁਮਾਰੀ ਨੂੰ ਨਿਕਾਲ ਕੱਢੀ ਦੀ, ਉਹ ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਇੱਕੋ ਦਿਨ ਦੁੱਖ ਮਾਪਿਆਂ ਨੂੰ ਚਾਹੀਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਉਹਨਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਹੁਣ ਮਿੱਤਰਾਂ ਨਾਲ ਚੁਗਲੀ ਕਿਸੇ ਦੀ ਕਰੀਏ, ਉਹ ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜੀਏ। ਨਾ ਰੌਲਾ ਪਾਓ ਵੀ, ਗੱਲ ਸੁਣ ਲੈ। ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜੀਏ, ਐਵੇਂ ਨੀ ਲਾਰੇ ਦੀ ਪਾਈ ਬਣ ਜਾਈਦਾ। ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਉਹਨਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਉਹ ਸਹੁਰੇ ਨਾਲ ਯਾਰੀ ਲਾੜੀ ਐ ਕਮਾਈ ਦੀ, ਉਹ ਨੂੰਹ ਕੋਲ ਮੰਜੀ ਨਹੀਂ ਕਦੇ ਨਹੀਂ ਢਾਈ ਦੀ। ਗੱਲ ਨਵੀਂ ਹੈ। ਲੋਕ ਕੋਲੇ ਮੰਜੀ ਬਈ ਕਦੇ ਨਹੀਂ ਡਾਈ ਦੀ। ਵੀਰ, ਆਪਣੇ ਬਜ਼ੁਰਗ, ਆਪਣੇ ਵੱਡੇ ਵਡੇਰੇ ਗਏ ਹੈ ਤੇ ਯਾਰੀ ਵੀ ਆਪਣੇ ਹਾਰ ਪ੍ਰਮਾਣ ਨਾਲ ਫਬਦੀ ਹੈ। ਜਿੱਥੇ ਬੰਦਾ ਬੈਠ ਕੇ ਆਪਣਾ ਦੁੱਖ ਸੁੱਖ ਫੋਲ ਲਵੇ, ਹਰ ਤਰ੍ਹਾਂ ਦਾ ਪਰਦਾ ਖੋਲ ਲਵੇ, ਇਸ਼ਕ ਮੁਸ਼ਕ ਦੀਆਂ ਗੱਲਾਂ ਕਰ ਲਵੇ। ਲੋਕ ਕੋਲ ਮੰਜੀ ਵੀ ਕਦੇ ਨਹੀਂ ਢਾਈ ਦੀ, ਉਹ ਮਿੱਤਰਾ ਪਹਾੜ ਬਣ ਜਾਂਦਾ ਰਾਈ ਦਾ। ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਉਹਨਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਹੁਣ ਤਾਂ ਹੱਥ ਬੜੇ ਬੜੇ ਪੰਜਾਹ ਦਾ ਨੋਟ ਬਣ ਗਿਆ, ਇਹ ਫੜਾ ਦੇ ਉਹਨਾਂ ਨੂੰ। ਉਹ ਕਹਿੰਦੇ ਨੇ ਸਿਆਣੇ ਗੱਪਾਂ ਅੰਨੇ ਦਾ, ਜੱਟ ਮਾਰ ਰੌਲਾ ਲੋਕੋ ਵੱਟ ਬੰਨੇ ਦਾ। ਕਹਿੰਦੇ ਨੇ ਸਿਆਣੇ ਰੌਲਾ ਲੋਕੋ ਵੱਟ ਬੰਨੇ ਦਾ। ਉਹ ਕਹਿੰਦੇ ਨੇ ਸਿਆਣੇ ਜੱਟਾਂ ਦਾ ਅੰਨੇ ਦਾ, ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ। ਉਹ ਪੁਰਾਣੇ ਵਿਛੋੜਾ ਚਮਕੀਲੇ ਬਾਈ ਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈ ਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈ ਦਾ, ਚੋਰਾਂ ਦੇ ਨਾਲ ਧੋਖਾ ਨਹੀਂ। ਨਹੀਂ।